ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਣੇ ਕੋਲੇ ਜਿਹੜਾ ਨਵਾਂ ਹਨਾ ਕੱਪੜਾ ਆਇਆ, ਉਹਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਸਾਡੇ ਕੋਲੇ ਵੀ ਕਿਹੜੇ ਸਾਡੇ ਅਸੀਂ ਆਪਦੇ ਬੁਟੀਕ ਤੋਂ ਸੂਟ ਤਿਆਰ ਕਰਾਏ ਆ ਹਨਾ, ਥਰੈਡ ਵਰਕ ਦੇ ਬਹੁਤ ਜ਼ਿਆਦਾ ਸੂਟ ਜਿਹੜੇ ਹੈਗੇ ਨੇ ਆਪਾਂ ਨੇ ਤਿਆਰ ਕਰਵਾਏ ਆ। ਬਹੁਤ ਜ਼ਿਆਦਾ ਸੂਟ ਇਹਨਾਂ ਦੇ ਵਿੱਚੋਂ ਅਸੀਂ ਜਿਹੜੇ ਹੈਗੇ ਸੇਲ ਆਊਟ ਵੀ ਕਰਤੇ ਹਨਾ, ਕਿਉਂਕਿ ਜਿਹੜੇ ਆਰਡਰ ਆਏ ਹੋਏ ਸੀਗੇ ਹਨਾ, ਪਹਿਲਾਂ ਦੇ ਆਰਡਰ ਮਿਲੇ ਹੋਏ ਸੀਗੇ, ਉਹ ਆਪਾਂ ਨੇ ਜਿਹੜੇ ਹੈਗੇ ਦੇਤੇ ਨੇ ਸੂਟ। ਕੁਛ ਕੁ ਜਿਹੜੀਆਂ ਵੈਰਾਈਟੀਆਂ ਆਪਣੇ ਕੋਲੇ ਅੱਜ ਆਈਆਂ ਨੇ, ਕੈਮਰਿਕ ਕਾਟਨ ਹਨਾ, ਜਾਂ ਲੀਜੀ ਵੀਜੀ ਦੇ ਸੂਟ ਵੀ ਮੰਗਵਾਏ ਨੇ ਇਸ ਵਾਰੀ ਆਪਾਂ, ਕਿਉਂਕਿ ਵਿੱਚ ਭੈਣਾਂ ਦੀ ਬਹੁਤ ਜ਼ਿਆਦਾ ਮੰਗ ਸੀਗੀ ਕਿ ਸੂਟ ਕੱਪੜਾ ਉਹ ਵੀ ਚਾਹੀਦਾ ਜਿਹੜਾ ਥੋੜ੍ਹਾ ਜਿਹਾ ਚੱਲੇ। ਤੇ ਕੈਮਰਿਕ ਕਾਟਨ ਹਨਾ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ, ਪ੍ਰਿੰਸੈਸ ਕਾਟਨ ਆ ਗਏ, ਇਹਦੇ 'ਚ ਆਰਾਮ ਬਹੁਤ ਜ਼ਿਆਦਾ ਰਹਿੰਦਾ। ਜਿਹੜਾ ਜਿਨ੍ਹਾਂ ਦੇ ਜ਼ਿਆਦਾ ਫਟਦੇ ਨੇ ਕੱਪੜੇ, ਉਹਨਾਂ ਦੇ ਥੋੜ੍ਹਾ ਜਿਹਾ ਘੱਟ ਚੱਲਦਾ, ਤੇ ਉਹਨਾਂ ਨੂੰ ਜ਼ਰੂਰਤ ਸੀਗੀ ਕਿ ਥੋੜ੍ਹਾ ਜਿਹਾ ਚੱਲਣ ਵਾਲਾ ਕੱਪੜਾ ਲਿਆ ਜਾਵੇ। ਆਪਣੇ ਕੋਲੇ ਜਿਹੜਾ ਅੱਜ ਦਾ ਕੱਪੜਾ ਆਇਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਸਿਲਾਈ ਦੇ ਟ੍ਰੇਨਿੰਗ ਦਿੰਦੇ ਆ ਜੀ। ਤੁਸੀਂ ਕਿਹੋ ਜਿਹੇ ਵੀ ਕੋਰਸ ਕਰਨਾ ਚਾਹੁੰਦੇ ਹੋ ਹਨਾ ਸਿਲਾਈ ਦੇ, ਤਾਂ ਸਾਡੇ ਕੋਲੇ ਕਰ ਸਕਦੇ ਹੋ। ਤੇ ਆਪਾਂ ਬੇਸਿਕ ਕੋਰਸ ਕਰਨਾ ਜਾਂ ਤੁਸੀਂ ਐਡਵਾਂਸ ਕੋਰਸ ਕਰਨਾ ਹੈ ਨਾ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਹਾਂ। ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਆਪਣੇ ਕੋਲੇ ਕੰਮ ਸਿੱਖ ਰਹੇ ਆ। ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਐਡਮਿਸ਼ਨ ਸਾਡੇ ਕੋਲੇ ਕਰਵਾ ਸਕਦੇ ਹੋ। ਤੇ ਬਾਕੀ ਹੁਣ ਆਪਣੀਆਂ ਕਲਾਸਾਂ, ਬਹੁਤ ਜ਼ਿਆਦਾ ਕਲਾਸਾਂ ਸ਼ੁਰੂ ਹੋਈਆਂ ਹੋਈਆਂ ਨੇ, ਹੁਣ ਅਸੀਂ ਐਡਮਿਸ਼ਨਾਂ ਲੈ ਰਹੇ ਹਾਂ, ਤੇ ਇਸ ਤੋਂ ਬਾਅਦ ਫਿਰ ਆਪਾਂ ਦੱਸਾਂਗੇ ਵੀ ਕਦੋਂ ਆਪਾਂ ਦੁਬਾਰਾ ਨਵੀਆਂ ਕਲਾਸਾਂ ਸ਼ੁਰੂ ਕਰਨੀਆਂ ਨੇ। ਤੁਸੀਂ ਆਪਣੀ, ਕਿਉਂਕਿ ਪਹਿਲਾਂ ਤੁਸੀਂ ਆਪਣੀ ਐਡਮਿਸ਼ਨ ਕਰਵਾ ਸਕਦੇ ਹੋ ਸਾਡੇ ਕੋਲੇ। ਅਸੀਂ ਤੁਹਾਨੂੰ ਆਪਣਾ ਐਡਰੈਸ ਵੀ ਦੱਸ ਦਿੰਦੇ ਹਾਂ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਅਸੀਂ ਉੱਪਰ ਜਿਹੜਾ ਅਸੀਂ ਆਪਣਾ ਨੰਬਰ ਸ਼ੋਅ ਕਰ ਦਾਂਗੇ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਲਓ ਜੀ, ਆਜੋ ਆਪਾਂ ਸ਼ੁਰੂ ਕਰਦੇ ਹਾਂ, ਤੁਹਾਨੂੰ ਸੂਟ ਦਿਖਾਉਣ ਲੱਗਦੇ ਹਾਂ। ਇਹ ਦੇਖੋ, ਇਹ ਜਿੱਦਾਂ ਆਪਾਂ ਦੇ ਸੂਟ ਆਏ ਨੇ ਆਪਣੇ ਕੋਲੇ, ਇਹਨਾਂ ਦਾ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਜੀ। 350 ਦੇ ਵਿੱਚ, 450 ਦੇ, 400, ਹੱਦ 450 ਤੱਕ ਨੇ। ਥੋੜ੍ਹਾ ਥੋੜ੍ਹਾ ਜਿੱਦਾਂ ਜਿੱਦਾਂ ਹਨਾ ਕੱਪੜੇ ਦਾ ਫਰਕ ਪਈ ਜਾਊ, ਉੱਦਾਂ ਉੱਦਾਂ ਜਿਹੜਾ ਹੈਗਾ ਇਹਨਾਂ ਦਾ ਫਰਕ ਪਈ ਜਾਊ। ਦੇਖੋ, ਬਹੁਤ ਸੋਹਣੇ ਸੂਟ ਨੇ, ਮੈਚਿੰਗ ਸੂਟ ਨੇ। ਇਹਦੇ ਵਿੱਚ ਆਲ ਓਵਰ ਸੂਟ ਵੀ ਹੈਗੇ ਆ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਕੱਪੜਾ ਹੁੰਦਾ ਹੈ ਹਨਾ ਇੱਥੇ ਬੁਟੀਕ ਤੇ, ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ। ਆਹ ਦੇਖੋ, ਇਹਦੇ ਬਹੁਤ ਜ਼ਿਆਦਾ ਸੋਹਣਾ ਜਿਹੜੇ ਹੈਗੇ ਪ੍ਰਿੰਟ ਹੈਗੇ ਆ, ਡਿਜੀਟਲ ਪ੍ਰਿੰਟ। ਆ ਦੇਖੋ, ਚੱਲਣ ਵਾਲਾ ਕੱਪੜਾ ਪੂਰਾ ਵਧੀਆ, ਮੈਚਿੰਗ ਸੂਟ ਨੇ। ਆ ਦੇਖੋ, ਇਹਦੇ 'ਚ ਮਹਿੰਦੀ ਸਲਵਾਰ ਹੈ ਨਾ, ਇਹਦੇ 'ਚ ਜਿਹੜੀ ਹੈਗੀ ਫਰੋਜੀ ਸਲਵਾਰ ਆ ਗਈ। ਆ ਮਹਿੰਦੀ ਸਲਵਾਰ ਵਾਲਾ ਇੱਕ ਹੋਰ ਆ ਗਿਆ। ਇਹਦੇ ਨਾਲ ਦੇ ਆਪਾਂ ਨੇ ਕਾਫੀ ਸੂਟ ਜਿਹੜੇ ਹੈਗੇ ਮੰਗਵਾਏ ਸੀਗੇ। ਆ ਦੇਖੋ, ਸਲਵਾਰਾਂ ਦੇ ਕਲਰਾਂ ਦੇ ਫਰਕ ਆਉਣਗੇ। ਇਹਦੇ 'ਚ ਇਹ ਵਾਲੀ ਸਲਵਾਰ ਹੈ, ਅਨੀਅਨ ਜਿਹੇ ਸ਼ੇਡ ਦੀ। ਇਹ ਸੂਟ ਬਹੁਤ ਜ਼ਿਆਦਾ ਵਧੀਆ ਚੱਲਦਾ ਹੈ। ਬਾਕੀ ਹੌਲਾ ਕੱਪੜਾ ਹੈ ਜੀ, ਪੂਰਾ ਵਧੀਆ, ਜਿਵੇਂ ਆਪਾਂ ਕਹਿ ਦਈਏ ਹੌਲੇ ਸੂਟ ਨੇਗੇ। ਇਹ ਸਸਤੇ ਹੀ ਨੇ ਆਪਣੇ ਕੋਲੇ, 350, 400, 450, 350 ਤੋਂ ਸ਼ੁਰੂ ਹੋ ਜਾਂਦੇ ਨੇ ਆਪਣੇ ਕੋਲੇ ਸੂਟ ਕਾਟਨ ਦੇ, ਤੁਸੀਂ ਲੈ ਸਕਦੇ ਹੋ। ਜਿੱਦਾਂ ਇਹ ਪਿਓਰ ਕੈਮਰਿਕ ਕਾਟਨ ਦੇ ਆ ਗਏ, ਜਿਵੇਂ ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਹਨਾ, ਪਿਓਰ ਕੈਮਰਿਕ ਕਾਟਨ ਦੇ ਆ ਗਏ ਆਪਣੇ ਕੋਲੇ। ਆਹ ਦੇਖੋ, ਪਿਓਰ ਕੈਮਰਿਕ ਕਾਟਨ ਦੇ ਸਾਡੇ ਕੋਲੇ ਬਹੁਤ ਜ਼ਿਆਦਾ ਮਿਲ ਜਾਣਗੇ ਤੁਹਾਨੂੰ, ਕਲਰ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ। ਇਹ ਮੈਂ ਪੀਸ ਕੱਟੇ ਨੇ, ਵੈਸੇ ਆਪਣੇ ਕੋਲੇ ਜਿੱਦਾਂ ਥਾਨ ਹੀ ਆਏ ਨੇ ਹਨਾ, ਥਾਨਾਂ ਦੇ ਵਿੱਚ ਕੱਪੜਾ ਆਇਆ। ਇਹ ਮੈਂ ਜਿੰਨੇ ਜਿੰਨੇ ਕੁ ਮੇਰੇ ਤੋਂ ਕਟਿੰਗ ਕਰੇ ਗਏ, ਮੈਂ ਕਟਿੰਗ ਕਰਕੇ ਰੱਖੇ। ਇਹਦੇ ਵਿੱਚ ਵੀ ਕਈ ਕਲਰ ਮਿਲ ਜਾਣਗੇ ਤੁਹਾਨੂੰ, ਚਾਰ ਕਲਰ ਨੇ ਆਪਣੇ ਕੋਲੇ। ਇਹਦੇ ਵਿੱਚ ਬਲੂ ਕਲਰ ਹੈ, ਬਲੈਕ ਤੇ ਗ੍ਰੇ ਜਿਹਾ ਆ ਗਿਆ। ਇੱਕ ਚੌਥਾ ਕਲਰ ਪਤਾ ਨਹੀਂ ਕਿਹੜਾ, ਉਹ ਮੈਂ ਦੇਖ ਕੇ ਚਲੋ ਫੇਰ ਦੱਸ ਦੂੰਗੀ ਹਨਾ। ਇਹਦੇ ਨਾਲ ਦੇ ਕਾਫੀ ਸੂਟ ਆਏ ਨੇ ਕੈਮਰਿਕ ਕਾਟਨ ਦੇ, ਇਹ ਪੂਰੇ ਵਧੀਆ ਜਿਹੜੇ ਹੈਗੇ ਨੇ ਸੂਟ ਨੇ। ਆਹ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ, ਚਾਹੇ ਇਹਨੂੰ ਤੁਸੀਂ ਮੈਚਿੰਗ ਬਣਾ ਲਓ ਹਨਾ, ਵਾਈਟ ਪਲਾਜੋ ਨਾਲ ਬਣਾ ਲਓ ਤਾਂ ਵੀ ਬਹੁਤ ਜ਼ਿਆਦਾ ਸੋਹਣਾ ਹੈ। ਬਾਕੀ ਆਪਣੇ ਕੋਲੇ ਇਹ ਵਾਲੇ ਸੂਟ ਆਏ ਨੇ ਜੀ, ਆਹ ਦੇਖੋ, ਇਹ ਅਸੀਂ ਨਾਲ ਦੁਪੱਟੇ ਮੈਚ ਕਰਕੇ ਡਾਈ ਕਰਵਾਏ ਨੇ, ਕਿਉਂਕਿ ਬਹੁਤ ਭੈਣਾਂ ਜਿਹੜੀਆਂ ਹਨਾ, ਟਾਈਮ ਹੈ ਨਹੀਂਗਾ, ਤੇ ਕਹਿਣਗੇ ਵੀ ਦੁਪੱਟੇ ਵੀ ਤੁਸੀਂ ਨਾਲ ਹੀ ਤਿਆਰ ਕਰਕੇ ਦਿਓ। ਆਹ ਦੇਖੋ, ਆਪਣੇ ਕੋਟੇ ਦੇ, ਓਰੀਜਨਲ ਕੋਟਾ ਹੈ, ਓਰੀਜਨਲ ਕੋਟਾ ਡਾਈ ਕਰਵਾਇਆ ਹੈਗਾ। ਡਾਈ ਕਰਵਾ ਕੇ ਤੁਹਾਨੂੰ ਸਸਤਾ ਹੀ ਪੈ ਜਾਊਗਾ, ਕੋਈ ਜ਼ਿਆਦਾ ਮਹਿੰਗਾ ਨਹੀਂ ਪੈਂਦਾ। ਇਹ ਜਿਹੜੀਆਂ ਸਲਵਾਰਾਂ ਨੇ, ਇਹਦੇ ਨਾਲ ਦੇ ਮੈਚਿੰਗ ਸੂਟ ਆਪਣੇ ਕੋਲੇ ਦੋ ਤਰ੍ਹਾਂ ਦੇ ਆਏ ਨੇ। ਇਹਦੇ 'ਚ ਕਲਰ ਥੋੜ੍ਹਾ ਥੋੜ੍ਹਾ ਫਰਕ ਮਿਲੂ, ਸਲਵਾਰਾਂ ਉਹੀ ਮਿਲਣਗੀਆਂ ਸੇਮ, ਸਲਵਾਰਾਂ ਇੱਕੋ ਹੀ ਕਲਰ ਦੀਆਂ ਲੱਗਣਗੀਆਂ। ਦੋ ਦੋ ਤਿੰਨ ਤਿੰਨ ਦੁਪੱਟੇ ਹੈਗੇ ਆ। ਇਹ ਡਾਈ ਕਰਵਾ ਕੇ ਆਪਾਂ ਨੇ ਲੈਸ ਲਗਾ ਕੇ ਜੀ ਸਿਲਾਈ ਕਰਕੇ ਦੇਣੇ ਆ, ਤੇ ਜਿਹੜੇ ਬਚਣਗੇ ਉਹ ਵੀ ਅਸੀਂ ਨਾਲ ਹੀ ਡਾਈ ਕਰਵਾਇਆ ਹਨਾ, ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਤੇ ਬਾਕੀ ਆਪਣੇ ਕੋਲੇ ਇੱਕ ਆਹ ਬਹੁਤ ਸੋਹਣੇ ਆਏ ਨੇ ਜੀ ਸੂਟ, ਔਰਗੰਜਾ ਦੇ ਸੂਟ ਨੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਜਿੱਦਾਂ ਆਪਾਂ ਕਹਿ ਦਈਏ ਸੈਲਫ ਜਿਹਾ ਬਣਿਆ ਹੋਇਆ, ਸੈਲਫ ਉੱਪਰ ਔਰਗੰਜਾ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਲਾਈਨਿੰਗ ਵਾਲੇ ਸੂਟ ਨੇ। ਇਹਦੇ 'ਚ ਕਲਰ ਸਾਡੇ ਕੋਲੇ ਚਾਰ ਕਲਰ ਆਏ ਆ, ਚਾਰ ਕਲਰ ਆਏ ਆ ਜੀ। ਦੋ ਦੋ ਤਿੰਨ ਤਿੰਨ ਸੂਟ ਹੀ ਮਿਲਣਗੇ, ਜ਼ਿਆਦਾ ਸੂਟ ਨਹੀਂ ਹੈਗੇ ਆਪਣੇ ਕੋਲੇ। ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਹੀ ਸਾਡੇ ਕੋਲ ਮਿਲ ਸਕਦੇ ਨੇ, ਕਿਉਂਕਿ ਸਾਡੇ ਨਾਲ ਇਹਦੇ ਨਾਲ ਦੇ ਸੂਟ ਚਾਰ ਚਾਰ ਸੂਟ ਆਏ ਸੀਗੇ ਆਪਣੇ, ਜਿਹੜੇ ਹੈਗੇ ਸੇਲ ਹੋ ਗਏ ਨੇ, ਕਿਸੇ ਬੁਟੀਕ ਵਾਲੀ ਭੈਣ ਨੇ ਆਪਣੇ ਤੋਂ ਲੈ ਲਏ ਨੇ ਇਹ ਸੂਟ। ਕਲਰ ਅਲੱਗ-ਅਲੱਗ ਹੋਣਗੇ, ਜਿੱਦਾਂ ਇਹਦਾ ਪਿੰਕ ਕਲਰ ਆ ਗਿਆ, ਇਹਦਾ ਫਰੋਜੀ ਕਲਰ ਆ ਗਿਆ ਹਨਾ, ਇਹਦਾ ਗਾਜਰੀ ਜਿਹਾ ਕਲਰ ਆ ਗਿਆ, ਇਹਦਾ ਜਿਹੜਾ ਸੀ ਗ੍ਰੀਨ ਜਿਹਾ ਕਲਰ ਆ ਗਿਆ, ਬਲੈਕ ਦੇ ਵਿੱਚ ਹੋਊਗਾ। ਇੰਨੇ ਸੋਹਣੇ ਸੂਟ ਨੇ ਔਰਗੰਜਾ ਦੇ, ਇਹਦੀਆਂ ਸ਼ਰਟਾਂ ਬਣੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹਦੇ ਨਾਲ ਪਲੇਨ ਸਲਵਾਰਾਂ ਮਿਲਣਗੀਆਂ, ਦੇਖੋ ਪਲੇਨ ਸਲਵਾਰਾਂ, ਸਾਰਿਆਂ ਦੇ ਨਾਲ ਹੀ ਤੁਹਾਨੂੰ ਪਲੇਨ ਸਲਵਾਰਾਂ ਮਿਲ ਜਾਣਗੀਆਂ ਇਸ ਤਰ੍ਹਾਂ ਦੀਆਂ।
ਇਹਦੇ ਨਾਲ ਤੁਸੀਂ ਇਸ ਤਰ੍ਹਾਂ ਪਲੇਨ ਸਲਵਾਰਾਂ ਲਵਾ ਕੇ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਸੂਟ। ਇਹਦਾ ਕੋਈ ਇੰਨਾ ਰੇਟ ਵੀ ਜਿਹੜਾ ਹੈਗਾ ਖਾਸ ਨਹੀਂ, ਜ਼ਿਆਦਾ ਨਹੀਂ ਹੈਗਾ, ਕਿਉਂਕਿ ਆਪਣੇ ਬੁਟੀਕ ਦੇ ਉੱਪਰ ਆਪਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਵਾਲਾ ਸੂਟ ਸਸਤਾ ਸੇਲ ਕਰ ਰਹੇ ਹਾਂ। ਵੈਸੇ ਇਹਦਾ ਬਾਜ਼ਾਰ ਦੇ ਵਿੱਚ ਰੇਟ 25-2500 ਰੁਪਇਆ ਰੇਟ ਚੱਲਦਾ ਜੀ, 2000, 2500। ਸਾਡੇ ਕੋਲੇ ਜਿਹੜਾ ਹੈਗਾ ਤੁਹਾਨੂੰ ਸਭ ਤੋਂ ਘੱਟ ਰੇਟ ਮਿਲੂਗਾ। ਬਹੁਤ ਹੀ ਸੋਹਣਾ ਕੱਪੜਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਕਮੀਜ਼ਾਂ ਦੇ ਸ਼ਰਟਾਂ ਬਣੀਆਂ ਹੋਈਆਂ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਇਸ ਤਰ੍ਹਾਂ ਦੇਖੋ, ਨੇੜੇ ਲਾ ਕੇ ਦਿਖਾਉਣੀ ਹੈ ਮੈਂ। ਇੰਨੀ ਸੋਹਣੀ ਜਿਹੜੀ ਹੈਗੀ ਇਹ ਵਿੱਚ ਹੀ ਜਿੱਦਾਂ ਕਹਿ ਦਈਏ ਨਾ, ਵਿੱਚ ਹੀ ਡਿਜ਼ਾਈਨ ਬਣਿਆ ਹੋਇਆ ਹੈ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਬਹੁਤ ਜ਼ਿਆਦਾ ਜਿਹੜੇ ਹੈਗੇ ਅਸੀਂ ਖੋਲ੍ਹੇ ਵੀ ਨਹੀਂ ਸੀਗੇ ਥਾਨ। ਕਿਸੇ ਬੁਟੀਕ ਵਾਲੀ ਭੈਣ ਨੇ ਪਹਿਲਾਂ ਹੀ ਆਪਾਂ ਤੋਂ 8 ਸੂਟ ਇਹ ਚਾਰ ਚਾਰ ਦੋਨੇ ਰੰਗਾਂ, ਚਾਰੇ ਰੰਗਾਂ ਦੇ ਦੋ ਦੋ ਸੂਟ ਜਿਹੜੇ ਹੈਗੇ ਸੇਲ ਹੋ ਗਏ ਸੀਗੇ। ਬਾਕੀ ਆਪਣੇ ਕੋਲ ਇਹ ਵਾਲੇ ਸੂਟ ਆਏ ਨੇ ਜੀ, ਇਹ ਅਸੀਂ ਵਰਕ ਕਰਾਉਣੇ ਹੁੰਦੇ ਆ ਹਨਾ, ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਬੁਟੀਕ ਤੇ ਅਸੀਂ ਵਰਕ ਕਰਵਾ ਕੇ ਦੁਪੱਟੇ ਵਗੈਰਾ ਲਾ ਕੇ ਦਿੰਨੇ ਆ ਹਨਾ। ਤੁਸੀਂ ਸਾਡੇ ਕੋਲੋਂ ਬਗੈਰ ਦੁਪੱਟਿਆਂ ਤੋਂ ਵੀ ਖਰੀਦ ਸਕਦੇ ਹੋ। ਆ ਦੇਖੋ, ਪਿਓਰ ਕੈਮਰਿਕ ਦੇ ਸੂਟ ਆਉਣਗੇ, ਵਿੱਚ ਪਿਓਰ ਕੈਮਰਿਕ ਦੇ ਆਉਣਗੇ, ਵਿੱਚ ਜਿਹੜੇ ਹੈਗੇ ਨੇ ਇਹਦੇ ਆਉਣਗੇ ਬਰਬਰੀ ਦੇ ਆਉਣਗੇ ਜੀ, ਵਿੱਚ ਖਾਦੀ ਦੇ ਆਉਣਗੇ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਨੇ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਇਹਦਾ ਘੇਰਾ ਤੁਸੀਂ 22.5, 23 ਇੰਚ ਤੱਕ ਘੇਰਾ ਕਰ ਸਕਦੇ ਹੋ ਤੇ ਉਦੋਂ ਘੱਟ ਵੀ ਕਰ ਸਕਦੇ ਹੋ ਹਨਾ। ਦੇਖੋ, ਕਢਾਈ ਦੀ ਫਿਨਿਸ਼ਿੰਗ ਚੈੱਕ ਕਰਵਾ ਦੂੰਗੀ ਮੈਂ। ਇੰਨੀ ਸੋਹਣੀ ਜਿਹੜੀ ਹੈਗੀ ਕਢਾਈ ਦੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ, ਕਢਾਈ ਬਹੁਤ ਫਿਨਿਸ਼ਿੰਗ ਦੇ ਨਾਲ ਕਰੀ ਹੋਈ ਹੈ। ਦੇਖੋ, ਇਹ ਵਾਲਾ ਜਿਹੜਾ ਹੈਗਾ ਸਲੀਵਸ ਤੇ ਵਰਕ ਹੈਗਾ। ਤੁਸੀਂ ਚਾਹੇ ਇਹਨਾਂ ਨੂੰ ਮੂਹਰੀਆਂ ਤੇ ਕਰ ਸਕਦੇ ਹੋ, ਸਲਵਾਰ ਦੀ ਮੂਹਰੀ ਤੇ ਕਰ ਸਕਦੇ ਹੋ। ਇਹਨਾਂ ਦੇ ਨਾਲ ਅਸੀਂ ਜਿਹੜੇ ਹੈਗੇ ਦੁਪੱਟੇ ਹਨਾ, ਲੈਸਾਂ ਲਾ ਕੇ ਨਾਲ ਦੁਪੱਟੇ ਤਿਆਰ ਕਰਨੇ ਆ। ਤੇ ਤੁਸੀਂ ਐਦਾਂ ਵੀ ਸਾਡੇ ਕੋਲੋਂ ਬਗੈਰ ਦੁਪੱਟਿਆਂ ਤੋਂ ਵੀ ਖਰੀਦ ਸਕਦੇ ਹੋ, ਇਹ ਤੁਹਾਡੀ ਜਿਹੜੀ ਹੈਗੀ ਮਰਜ਼ੀ ਹੈ। ਇਹਦੇ ਨਾਲ ਜਿਹੜੇ ਹੈਗੇ ਤੁਸੀਂ ਸਾਡੇ ਤੋਂ ਬਿਨਾਂ ਦੁਪੱਟਿਆਂ ਨਾਲ ਵੀ ਲੈ ਸਕਦੇ ਹੋ ਹਨਾ, ਬਗੈਰ ਦੁਪੱਟਾ ਵੀ ਲੈ ਸਕਦੇ ਹੋ। ਨਹੀਂ ਅਸੀਂ ਜਿਹੜਾ ਹੈਗਾ ਇਹਦੇ ਨਾਲ ਦੁਪੱਟੇ ਡਾਈ ਕਰਵਾ ਕੇ, ਲੈਸੇਜ ਲਾ ਕੇ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਤੁਹਾਨੂੰ ਦੇਵਾਂਗੇ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਸਾਨੂੰ ਜਿਹੜਾ ਹੈਗਾ ਆਪਣਾ ਆਨਲਾਈਨ ਵੀ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਐਦਾਂ ਹੀ ਜਿਹੜਾ ਹੈਗਾ ਸਲੀਵਸ ਤੇ ਵਰਕ ਸਾਰਿਆਂ ਦੇ ਆਊਗਾ। ਆ ਦੇਖੋ, ਇਸ ਤਰ੍ਹਾਂ ਸਲੀਵਸ ਤੇ ਵਰਕ ਜ਼ਰੂਰ ਆਊਗਾ। ਇਹ ਪਿਓਰ ਬਰਬਰੀ ਦਾ ਸੂਟ ਹੈਗਾ, ਪਿਓਰ ਬਰਬਰੀ ਦਾ ਸੂਟ ਹੈ। ਆ ਦੇਖੋ, ਲੈਂਥ ਦਾ ਵੀ ਕੋਈ ਇਸ਼ੂ ਨਹੀਂ ਹੈਗਾ, ਜਿੱਦਾਂ ਤੁਸੀਂ ਜਿੰਨੀ ਮਰਜ਼ੀ ਲੈਂਥ ਕਰ ਸਕਦੇ ਹੋ। ਕਿੰਨਾ ਸੋਹਣਾ ਵਰਕ ਹੋਇਆ ਹੋਇਆ ਦੇਖੋ, ਪੈਨਲ ਵਰਕ ਹੋਇਆ ਹੋਇਆ ਹੈ। ਤੇ ਇਹਦੇ ਵਿੱਚ ਡਿਜ਼ਾਈਨ ਅਲੱਗ-ਅਲੱਗ ਮਿਲਣਗੇ ਤੁਹਾਨੂੰ। ਆ ਦੇਖੋ, ਇਹ ਖਾਦੀ ਤੇ ਹੋਇਆ ਹੋਇਆ। ਕੱਪੜੇ ਜਿਹੜੇ ਹੈਗੇ, ਜਿੱਦਾਂ ਦਾ ਸਾਡਾ ਹਨਾ ਕੱਪੜਾ ਸੇਲ ਹੋ ਰਿਹਾ, ਅਸੀਂ ਉਸ ਤਰ੍ਹਾਂ ਦਾ ਹੀ ਹਨਾ, ਜਿੱਦਾਂ ਦੀ ਭੈਣਾਂ ਦੀ ਡਿਮਾਂਡ ਹੁੰਦੀ ਹੈ, ਉਸ ਤਰ੍ਹਾਂ ਦਾ ਹੀ ਆਪਾਂ ਕੱਪੜਾ ਤਿਆਰ ਕਰਵਾਉਣੇ ਆ। ਦੇਖੋ, ਬਿਲਕੁਲ ਲਾਈਟ weight suit ਨੇਗੇ। ਇਹ ਪਿਓਰ ਖਾਦੀ ਦੇ ਉੱਪਰ ਤਿਆਰ ਹੋਇਆ ਹੋਇਆ, ਸਲੀਵਸ ਤੇ ਵਰਕ ਸਾਰਿਆਂ ਦੇ ਆਊਗਾ।
ਆ ਦੇਖੋ, ਸਲੀਵਸ ਤੇ ਵਰਕ ਜਿਹੜਾ ਹੈਗਾ ਸਾਰਿਆਂ ਦੇ ਆਊਗਾ, ਇਸ ਤਰ੍ਹਾਂ ਫੁੱਲ ਬਣੇ ਹੋਏ ਨੇ। ਦੇਖੋ ਕਿੰਨੀ ਸੋਹਣਾ ਵਰਕ ਹੋਇਆ ਹੋਇਆ, ਬਿਲਕੁਲ ਲਾਈਟ weight ਜਿਹੜਾ ਹੈਗਾ ਵਰਕ ਹੋਇਆ ਹੋਇਆ। ਇਹਦੇ 'ਚ ਕਲਰ ਜਿਹੜਾ ਹੈਗਾ ਇੱਕ ਇਹ ਸੀਗਾ, ਇਹ ਕਲਰ ਹੈ। ਡਿਜ਼ਾਈਨਿੰਗ ਜਿਹੜੇ ਹੈਗੇ ਨੇ ਤੁਹਾਨੂੰ ਸਾਰੇ 'ਚ ਅਲੱਗ-ਅਲੱਗ ਮਿਲ ਜਾਣਗੇ, ਤੁਸੀਂ ਜਿਹੇ ਜਿਹੇ ਮਰਜ਼ੀ ਜਿਹੜੇ ਹੈਗੇ ਡਿਜ਼ਾਈਨਿੰਗ ਤੇ ਲੈ ਸਕਦੇ ਹੋ। ਦੇਖੋ ਕਿੰਨਾ ਵਧੀਆ ਵਰਕ ਹੋਇਆ ਹੋਇਆ। ਅਗਲਾ ਆਪਣਾ ਸੂਟ ਇਹ ਵਾਲਾ ਜੀ, ਇਹ ਖਾਦੀ ਤੇ ਆ ਗਏ, ਇਹ ਬਰਬਰੀ ਤੇ ਆ ਗਿਆ। ਜਿੱਦਾਂ ਵਿੱਚ ਹੀ ਕੈਮਰਿਕ ਦੇ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ ਹਨਾ, ਖਾਦੀ ਤੇ। ਆ ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਵਰਕ ਹੈ। ਡਿਜ਼ਾਈਨਿੰਗ ਚੈੱਕ ਕਰੋ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ। ਮਸਟਰਡ ਕਲਰ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਫਿਨਿਸ਼ਿੰਗ ਮੈਂ ਦੁਬਾਰਾ ਫਿਰ ਤੁਹਾਨੂੰ ਫੇਰ ਕਹਿ ਦਿੰਦੀ ਹਾਂ, ਦੇਖੋ ਫਿਨਿਸ਼ਿੰਗ ਚੈੱਕ ਕਰੋ, ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਵਰਕ ਹੋਇਆ ਹੋਇਆ। ਇਸ ਤਰ੍ਹਾਂ ਹੀ ਜਿਹੜਾ ਹੈਗਾ ਸਲੀਵਸ ਤੇ ਵਰਕ ਆ ਜਾਊਗਾ ਜੀ। ਇਹ ਤੁਸੀਂ ਮੂਹਰੀ ਤੇ ਵੀ ਕਰ ਸਕਦੇ ਹੋ ਹਨਾ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਕਰ ਸਕਦੇ ਹੋ। ਇਹਦੇ 'ਚ ਇੱਕ ਮਸਟਰਡ ਕਲਰ ਹੈ, ਇੱਕ ਇਹ ਵਾਲਾ ਮਹਿੰਦੀ ਕਲਰ ਹੈ। ਤੁਸੀਂ ਸਾਡੇ ਤੋਂ ਦੁਪੱਟੇ ਲਵਾ ਕੇ ਵੀ ਲੈ ਸਕਦੇ ਹੋ, ਸਾਡੇ ਤੋਂ ਬਿਨਾਂ ਦੁਪੱਟਿਆਂ ਤੋਂ ਵੀ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਆ ਦੇਖੋ, ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆਏ ਨੇਗੇ। ਇਹ ਅਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਸੇਲ ਕੀਤੇ ਆ ਇਹ ਵਾਲੇ ਸੂਟ। ਇਹ ਵੀ ਸੂਟ ਜ਼ਿਆਦਾ ਮਹਿੰਗੇ ਨਹੀਂ ਪੈਂਦੇ ਹੈਗੇ ਜੀ। ਜੇ ਤੁਸੀਂ ਦੁਪੱਟਾ ਤਿਆਰ ਕਰਾਉਣੇ ਹੋ ਨਾ, ਕਿਸ ਤਰ੍ਹਾਂ ਦਾ ਦੁਪੱਟਾ ਲਵਾਉਣੇ ਹੋ, ਉਹ ਹਿਸਾਬ ਨਾਲ ਰੇਟ, ਕਿਸੇ ਦਾ 2000, 2200, ਕਿਸੇ ਦਾ 1800, ਇੱਦਾਂ ਹੀ ਜਿਹੜੇ ਹੈਗੇ ਨੇ ਸਾਰਾ ਕੁਛ ਨਾਲ ਕਰਕੇ ਫੇਰ ਦਿੰਦੇ ਆ। ਇੰਨੇ ਕੁ ਦਾ ਹੀ ਹੁੰਦਾ, ਜ਼ਿਆਦਾ ਮਹਿੰਗਾ ਨਹੀਂ ਪੈਂਦਾ, ਕਿਉਂਕਿ ਇਹ ਆਮ ਦੁਕਾਨਾਂ ਤੋਂ 3-3 ਹਜ਼ਾਰ ਦੇ ਸੂਟ ਹਨਾ ਵਿਕੀ ਜਾਂਦੇ ਆ। ਸਾਡੇ ਕੋਲੇ ਤੁਹਾਨੂੰ ਦੋ ਤੋਂ ਵੀ ਘੱਟ ਹੀ ਬਣ ਜੂਗਾ। ਇੱਕ ਆਪਣੇ ਆਹ ਡਿਜ਼ਾਈਨ ਜਿਹੜਾ ਹੈਗਾ ਬਹੁਤ ਜ਼ਿਆਦਾ ਭੈਣਾਂ ਨੇ ਪਸੰਦ ਕਰਿਆ, ਇਹ ਵਾਲਾ ਕੱਪੜਾ, ਇਹ ਪ੍ਰਿੰਟਿੰਗ, ਇਹ ਆਪਣੇ ਕੋਲੇ ਅਸੀਂ ਦੁਬਾਰਾ ਮੰਗਾਏ ਨੇ। ਪਹਿਲਾਂ ਅਸੀਂ ਜਿਹੜੇ ਹੈਗੇ ਕੱਲੇ ਸੂਟ ਸੇਲ ਕੀਤੇ ਸੀਗੇ ਆਲ ਓਵਰ ਹਨਾ, ਹੁਣ ਨਾਲ ਸਲਵਾਰਾਂ ਵੀ। ਆਹ ਦੇਖੋ, ਸਲਵਾਰਾਂ ਦੀ ਡਿਜ਼ਾਈਨਿੰਗ ਦਿਖਾ ਦੂੰਗੀ ਮੈਂ। ਇਸ ਤਰ੍ਹਾਂ ਦੇਖੋ, ਆਹ ਸਲਵਾਰ ਦੀ ਡਿਜ਼ਾਈਨਿੰਗ ਹੈ। ਇਹ ਨੀਚੇ ਜਿਹੜਾ ਹੈਗਾ ਸਲਵਾਰ ਤੇ ਡਿਜ਼ਾਈਨ ਆਊਗਾ। ਇਹ ਵਾਲਾ ਸਲਵਾਰ ਦਾ ਡਿਜ਼ਾਈਨ ਆ ਗਿਆ, ਨੀਚੇ ਲੈਸ ਲੱਗੀ ਹੋਈ ਹੈ, ਇਹ ਵੀ ਲੈਸ ਲੱਗੀ ਹੋਈ ਹੈ, ਪਿੰਟੈਕਸ ਪਾ ਕੇ ਇਹ ਵਾਲੀ ਲੈਸ ਲੱਗੀ ਹੋਈ ਹੈ। ਦੇਖੋ ਕਿੰਨੀ ਮਹਿੰਗੀ ਜਿਹੜੀ ਹੈਗੀ ਲੈਸ ਲੱਗੀ ਹੋਈ ਹੈ। ਆਫ ਵਾਈਟ ਜਿਹੜੇ ਹੈਗਾ ਸਲਵਾਰ ਹੈਗੀ ਹੈ। ਦੁਪੱਟੇ ਵੀ ਇਹਨਾਂ ਦੇ ਬੜੇ ਸੋਹਣੇ ਨੇ, ਜਿਵੇਂ ਆਪਾਂ ਕਹਿ ਦਈਏ ਆਰ ਕੰਡੀ ਜੀ ਦੇ ਦੁਪੱਟੇ ਨੇ, ਮੱਲ ਆਰ ਕੰਡੀ ਦੇ, ਜਿਵੇਂ ਆਪਾਂ ਮੱਲ ਆਰ ਕੰਡੀ ਕਹਿ ਦਈਏ ਨਾ। ਦੇਖੋ ਟਾਈ ਡਾਈ ਦੇ ਦੁਪੱਟੇ ਨੇ, ਕਿੰਨਾ ਸੋਹਣਾ ਦੁਪੱਟਾ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ। ਇਹ ਵਾਲੀ ਆ ਗਈ ਸ਼ਰਟ। ਇਹਦੇ 'ਚ ਕਲਰ ਤੁਹਾਨੂੰ ਕਈ ਮਿਲ ਜਾਣਗੇ ਸਾਡੇ ਕੋਲੇ, ਜ਼ਿਆਦਾ ਕਲਰ ਤਾਂ ਨਹੀਂ ਹੈਗੇ, 10 ਕੁ ਡਿਜ਼ਾਈਨ ਮਿਲ ਜਾਣਗੇ। ਮਤਲਬ ਕਿ ਸਲਵਾਰ ਦਾ ਡਿਜ਼ਾਈਨ ਇਹੀ ਹੋਊ, ਥੋੜਾ ਬਹੁਤਾ ਫਰਕ ਹੋਊ।
ਇਸ ਤਰ੍ਹਾਂ ਹੀ ਜਿਹੜੇ ਹੈਗੇ ਦੁਪੱਟੇ ਮਿਲਣਗੇ ਜੀ। ਇਹਦੇ 'ਚ ਕਲਰ ਮਿਲ ਜਾਣਗੇ ਤੁਹਾਨੂੰ, ਕਈ ਕਲਰ ਮਿਲ ਜਾਣਗੇ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈ, ਤਾਂਬਾ ਕਲਰ, ਜਿਹਨੂੰ ਆਪਾਂ ਕਾਪਰ ਕਲਰ ਕਹਿ ਦਿੰਦੇ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਕਲਰ ਹੈਗਾ। ਇਹ ਦੁਪੱਟੇ ਟਾਈ ਡਾਈ ਓ ਮਿਲਣਗੇ। ਦੁਪੱਟੇ ਜਿੰਨੇ ਸ਼ਰਟ ਦੇ ਵਿੱਚ ਕਲਰ ਹੋਣਗੇ, ਉਨੇ ਹੀ ਕਲਰ ਦੁਪੱਟੇ ਦੇ ਵਿੱਚ ਹੋਣਗੇ। ਦੇਖੋ, ਇਹਦੇ ਵਿੱਚ ਤਿੰਨ ਕਲਰ ਪਏ ਹੋਏ ਆ। ਜੇ ਤਿੰਨ ਕਲਰ ਕਰਵਾਉਣ ਜਾਂਦੇ ਆ ਹੁਣ ਵੀ ਤਾਂ 200 ਰੁਪਿਆ ਜਿਹੜਾ ਹੈਗਾ ਲਲਾਰੀ ਲੈਂਦਾ ਹੈ ਜੀ, ਕਿਉਂਕਿ ਇਹਨਾਂ ਤੇ ਮਿਹਨਤ ਬਹੁਤ ਜ਼ਿਆਦਾ ਆਉਂਦੀ ਹੈ। ਇਹ ਤੁਹਾਨੂੰ ਜਿਹੜਾ ਹੈਗਾ ਟਾਈ ਡਾਈ ਕਰਿਆ ਕਰਾਇਆ ਦੁਪੱਟਾ ਮਿਲਦਾ। ਸੂਟ ਹੀ ਤੁਹਾਨੂੰ ਓਨੇ ਰੇਟ 'ਚ, ਘੱਟ ਰੇਟ 'ਚ ਸੂਟ ਹੀ ਦੇ ਦਾਂਗੇ। ਜਿੰਨੇ ਰੇਟ 'ਚ ਤੁਸੀਂ ਇਕੱਲਾ ਸੂਟ ਲੈਂਦੇ ਹੋ, ਤੁਹਾਨੂੰ ਡਿਜ਼ਾਈਨਰ ਸੂਟ ਦੇ ਦਾਂਗੇ ਓਨੇ ਰੇਟ ਦੇ ਵਿੱਚ। ਬਾਕੀ ਤੁਹਾਨੂੰ ਅਸੀਂ ਇੱਕ ਵਾਰੀ ਆਪਣਾ ਐਡਰੈਸ ਫੇਰ ਦੱਸ ਦਿੰਦੇ ਹਾਂ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਉੱਤੇ। ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਗੱਲਬਾਤ ਕਰਕੇ ਜਿਹੜਾ ਹੈਗਾ ਆ ਸਕਦੇ ਹੋ। ਕਿਹੋ ਜਿਹਾ ਵੀ ਕੱਪੜਾ ਖਰੀਦਣਾ ਹੈ, ਤੁਸੀਂ ਆਫਲਾਈਨ ਵੀ ਖਰੀਦ ਸਕਦੇ ਹੋ, ਆਨਲਾਈਨ ਵੀ ਖਰੀਦ ਸਕਦੇ ਹੋ, ਹਨਾ। ਆਫਲਾਈਨ ਤੁਸੀਂ ਸਾਡੇ ਕੋਲੇ ਉਰੇ ਆ ਕੇ ਖਰੀਦ ਸਕਦੇ ਹੋ, ਹਨਾ, ਦੇਖ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਕੀ ਜੇ ਤੁਹਾਨੂੰ ਇਹਦੇ ਵਿੱਚੋਂ ਕੋਈ ਸੂਟ ਪਸੰਦ ਹੈ, ਤੁਸੀਂ ਆਨਲਾਈਨ ਵੀ ਖਰੀਦ ਸਕਦੇ ਹੋ, ਹਨਾ। ਸਕਰੀਨਸ਼ਾਟ ਲੈ ਕੇ ਜਿਹੜਾ ਹੈਗਾ ਸਾਨੂੰ ਫੋਟੋ ਭੇਜ ਦਿਓ, ਨਾਲ ਦੀ ਨਾਲ ਜਿਹੜਾ ਹੈਗਾ ਤੁਹਾਨੂੰ ਪ੍ਰਾਈਸ ਅਸੀਂ ਸ਼ੋਅ ਕਰ ਦਾਂਗੇ, ਹਨਾ। ਉਹਦੇ ਵਿੱਚ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੇ ਹੈਗੇ ਸਿਲਾਈ ਦੇ ਕੋਰਸ ਕਰਵਾਉਣੇ ਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਹਨਾ, ਸਾਡੇ ਕੋਲੋਂ ਲੈ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਿਲਾਈ ਦੇ ਕੋਰਸ ਕਰਵਾ ਰਹੇ ਹਾਂ। ਤੁਸੀਂ ਆਪਣੀ ਐਡਮਿਸ਼ਨ ਸਾਡੇ ਕੋਲੇ ਜਲਦੀ ਤੋਂ ਜਲਦੀ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।